ਨਰੇਗਾ ਕਾਨੂੰਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁਕਤ ਵਪਾਰ ਸਮਝੌਤੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਮੋਦੀ ਕੱਖ ਦਿਆਂਗੇ, ਪੱਤਰਕਾਰਾਂ ਤੇ ਪਾਏ ਕੇਸ ਰੱਦ ਕਰੋ।
ਜਦੋਂ ਸਾਡੇ ਤੁਹਾਡੇ ਵਰਗੇ ਬੋਲਣ ਲੱਗੇ ਤਾਂ ਉਹਨਾਂ ਨੂੰ ਝੂਠੇ ਪਰਚੇ 'ਚ ਫਸਾ ਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ। ਜਦੋਂ ਸਰਕਾਰੀ ਧੱਕੇ ਖਿਲਾਫ ਆਪਣੇ ਚੈਨਲ ਤੇ ਵੀਡੀਓ ਬਣਾ ਕੇ ਨਸ਼ਰ ਕਰਦੇ ਆ, ਇਹਨੂੰ ਤਿੰਨ ਤਿੰਨ ਝੂਠੇ ਕੇਸਾਂ 'ਚ ਫਸਾਇਆ ਗਿਆ।
ਪਿਛਲੇ ਦੋ ਸਾਲ 'ਚ ਸੱਤ ਸੌ ਪਚਾਸੀ ਕਰੋੜ ਇੱਕ ਲੱਖ ਬਾਈ ਹਜ਼ਾਰ ਛੇ ਸੌ ਅੱਸੀ ਪੈਸਿਆਂ ਦੇ ਇਸ਼ਤਿਹਾਰ ਵੰਡੇ। ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੈਨਲ ਮਸ਼ਹੂਰ ਨੇ, ਉਹਨਾਂ ਦੇ ਮੂੰਹ 'ਚ ਵੀ ਇਹ ਬੁਰਕੀ ਪਾਈ ਜਾਂਦੀ ਹੈ। ਪੱਤਰਕਾਰ ਦਾ ਫਰਜ਼ ਹੈ ਕਿ ਉਹ ਠੱਗਾਂ ਨੂੰ ਬੇਨਕਾਬ ਕਰੇ। ਹੈਰਾਨੀ ਹੋਊਗੀ, ਫੀਤਾ ਮਾਰ ਕੇ ਖਬਰ ਤੇ ਪੈਸੇ ਦਿੰਦੇ। ਜੇ ਖਬਰ ਦੀ ਲੰਬਾਈ ਇੰਨੀ ਹੈ ਤਾਂ ਤੇਰੇ ਦੋ ਰੁਪਈਏ ਬਣ ਗਏ, ਆਹ ਤੇਰੇ ਚਾਰ ਰੁਪਈਏ ਬਣ ਗਏ।
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਸੈਂਟਰਲ ਸਰਕਾਰ ਮੁਰਦਾਬਾਦ। ਲੱਖਾਂ ਕਰੋੜਾਂ ਦੇ ਸਕੈਮ ਨੰਗੇ ਕਰਦੇ, ਕਈ ਹਜ਼ਾਰ ਕਰੋੜ ਦੇ ਪਲਾਟ punjab ਸਰਕਾਰ ਕੋਲ ਆ ਗਏ। ਚੁਰਾਸੀ ਦੰਗਾ ਪੀੜਤਾਂ ਦੇ ਨਾਂ ਤੇ ਆ ਮੋਹਾਲੀ ਦੇ ਵਿੱਚ ਕਰੋੜਾਂ ਦੇ ਘਪਲੇ ਕੀਤੇ ਹੋਏ ਆ, ਫਲੈਟ ਫਲੂਟ 'ਚ ਦੱਬੇ ਹੋਏ ਆ, ਉਹਦੇ ਤੇ ਕੁਛ ਨਹੀਂ। ਆ ਵਿਜੀਲੈਂਸ ਬਿਊਰੋ ਵਾਲਿਆਂ ਨੇ ਪਰਚੇ ਦਰਜ ਕੀਤੇ ਠੱਗਾਂ ਦੇ ਬਾਅਦ ਸੈਟਿੰਗਾਂ ਕਰਕੇ। ਜਦੋਂ ਸਾਡੇ ਤੁਹਾਡੇ ਵਰਗੇ ਬੋਲਣ ਲੱਗੇ ਤਾਂ ਉਹਨਾਂ ਨੂੰ ਝੂਠੇ ਪਰਚੇ 'ਚ ਫਸਾ ਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ, ਮੇਰੇ ਤੇ ਹੀ ਪਰਚਾ ਦਰਜ ਹੋਇਆ। ਆ ਪੱਤਰਕਾਰ ਬੈਠੇ ਅੱਗੇ, ਇਹ ਪੱਤਰਕਾਰ ਜਥੇਬੰਦੀ ਦੇ ਨੁਮਾਇੰਦੇ ਬੈਠੇ, ਰਜਿੰਦਰ ਸਿੰਘ ਤੱਗੜ, ਜਦੋਂ ਸਰਕਾਰੀ ਧੱਕੇ ਖਿਲਾਫ ਆਪਣੇ ਚੈਨਲ ਤੇ ਵੀਡੀਓ ਬਣਾ ਕੇ ਨਸ਼ਰ ਕਰਦੇ ਆ, ਇਹਨੂੰ ਤਿੰਨ ਤਿੰਨ ਝੂਠੇ ਕੇਸਾਂ 'ਚ ਫਸਾਇਆ ਗਿਆ ਤੇ ਚੌਥਾ ਰੇਪ ਦਾ ਪਰਚਾ ਪਾਇਆ ਗਿਆ ਤੇ ਮੋਹਾਲੀ police ਤੇ ਪ੍ਰਸ਼ਾਸਨ ਇੱਕ ਵੀ ਪਰਚੇ ਨੂੰ ਸੱਚ ਸਾਬਤ ਹਾਲੇ ਤੱਕ ਕਰ ਨਹੀਂ ਸਕਿਆ। ਤੇ ਹੁਣ ਜਿਹੜੇ ਪੱਤਰਕਾਰ ਬੋਲ ਰਹੇ ਸੀ ਹੈਲੀਕਾਪਟਰ ਵਾਲੇ, ਉਹਨਾਂ ਦੇ ਉੱਤੇ ਪਰਚੇ ਦਰਜ ਕਰ ਲਏ, ਹੋਰ ਜਥੇਬੰਦੀਆਂ ਦੇ ਪਰਚੇ ਦਰਜ ਕਰ ਲਏ ਤੇ ਉਹਨਾਂ ਦੇ ਉੱਤੇ ਉਹਨਾਂ ਦੇ ਖਿਲਾਫ ਵੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਸੋ ਜਿੱਤ ਲੜਦੇ ਲੋਕਾਂ ਦੀ, ਲੋਕ ਏਕਤਾ ਜਿੰਦਾਬਾਦ। ਆਪਾਂ ਜਦੋਂ ਵੀ ਕਦੇ ਵੀ ਕੋਈ ਸਰਕਾਰ ਕੇਂਦਰ ਹੋਵੇ ਜਾਂ ਸੂਬਾ ਸਰਕਾਰ ਹੋਵੇ, ਜਦੋਂ ਵੀ ਧੱਕਾ ਕਰੇਗੀ, ਆਪਾਂ ਸਾਰੇ ਇਕੱਠੇ ਆ ਤੇ ਸਾਡੇ ਤੇ ਹਮਲਾ ਹੈ। ਤੇ ਮੈਂ ਤਾਂ ਇੱਕ ਨੁਮਾਇੰਦਾ ਤਾਂ ਨਹੀਂ, ਚਲੋ ਇੱਕ ਆਮ ਜਿਹਾ ਬੰਦਾ ਇਸ ਸੰਘਰਸ਼ ਦੇ ਵਿੱਚ ਤੁਹਾਡੇ ਨਾਲ ਆਪਣੀ ਟੀਮ ਵੱਲੋਂ ਹਮੇਸ਼ਾ ਖੜਾ।
ਪੱਤਰਕਾਰਾਂ ਦੇ ਨੁਮਾਇੰਦੇ ਵਜੋਂ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਆ ਜਿਸ ਤਰੀਕੇ ਨਾਲ ਕਿਸਾਨ ਵੀਰ ਇਕੱਠੇ ਹੋਏ ਆ, ਲਾਮਬੰਦ ਹੋਏ ਆ, ਉਹਨਾਂ ਦਾ ਇੱਕ ਹੈ। ਔਰ ਇਹ ਪੱਤਰਕਾਰਾਂ ਦੀ ਇੰਨੀ ਕੁ ਬਦਕਿਸਮਤੀ ਹੈ ਕਿ ਸਾਡਾ ਲਾਣਾ ਏਕਾ ਉਹ 'ਚ ਏਕਾ ਨਹੀਂ ਹੈਗਾ, ਤੇ ਅਸੀਂ ਇਸੇ ਕਰਕੇ ਸਰਕਾਰਾਂ ਤੋਂ, police ਤੋਂ ਮਾਰ ਖਾਂਦੇ ਹਾਂ। ਪਰ ਸਾਨੂੰ ਹੁਣ ਤੁਹਾਡਾ ਸਾਥ ਮਿਲਿਆ ਤੇ ਅਸੀਂ ਹੁਣ ਹੌਸਲੇ 'ਚ ਹਾਂ।
ਤੇ ਇੱਥੇ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਉਹ ਹੈਗਾ ਜਿਹੜਾ ਹੈਲੀਕਾਪਟਰ ਵਾਲੇ ਮਾਮਲੇ ਤੇ bhagwant mann ਦੀ ਸਰਕਾਰ ਨੇ ਦਸ ਪੱਤਰਕਾਰਾਂ ਤੇ ਪਰਚਾ ਦਰਜ ਕੀਤਾ ਲੁਧਿਆਣੇ ਸਾਈਬਰ ਕ੍ਰਾਈਮ police 'ਚ। ਬਹੁਤ ਹੀ ਨਿੰਦਣਯੋਗ ਹੈ ਔਰ police ਕਹਿ ਰਹੀ ਹੈ ਕਿ ਇਹ ਅਫਵਾਹ ਫੈਲਾਈ ਗਈ, ਝੂਠੀ ਜਾਣਕਾਰੀ ਦਿੱਤੀ ਗਈ, ਜਦੋਂ ਕਿ ਵੀਰੋ ਇਹ ਜਾਣਕਾਰੀ ਬਿਲਕੁਲ ਸਹੀ ਹੈ। ਉਹ ਸਹੀ ਕਿਉਂ ਹੈ ਕਿ ਇੱਕ ਤੁਸੀਂ ਆਪਣੇ ਫੋਨਸ ਦੇ ਵਿੱਚ ਪਲੇ ਸਟੋਰ 'ਚ ਜਾ ਕੇ ਇੱਕ ਐਪ ਡਾਊਨਲੋਡ ਕਰ ਸਕਦੇ ਹੋ ਜਿਹਦਾ ਨਾਂ ਹੈ ਫਲਾਈਟ ਰਡਾਰ ਚੌਵੀ। ਤੁਸੀਂ ਉਹ 'ਚ ਜਿਹੜਾ ਵੀ ਕੋਈ ਹੈਲੀਕਾਪਟਰ ਹੈ ਜਾਂ ਜਹਾਜ਼ ਹੈ, ਉਹਦੀ ਪਿੱਛੇ ਪੂੰਛ ਤੇ ਇੱਕ ਨੰਬਰ ਜਿਹਾ ਲਿਖਿਆ ਹੁੰਦਾ, ਜੇ ਤੁਸੀਂ ਧਿਆਨ ਨਾਲ ਦੇਖਿਆ ਹੋਵੇ ਕਦੇ। ਉਹ ਨੰਬਰ ਭਾਵੇਂ ਉਹ ਟਰੰਪ ਦਾ, ਭਾਵੇਂ ਉਹ ਕਿਸੇ ਵੀ ਲੀਡਰ ਦਾ, ਪੁਤਿਨ ਦਾ, ਭਾਵੇਂ bhagwant mann ਦਾ, ਭਾਵੇਂ ਮੋਦੀ ਦਾ, ਉਹ ਪਾ ਲਓ। ਉਹ 'ਚ ਕਹੋ ਵੀ ਸਾਨੂੰ ਦੱਸੋ ਇੰਨੇ ਦਿਨਾਂ 'ਚ ਆ ਜਹਾਜ਼ ਟਰੰਪ ਦਾ ਜਾਂ ਮੋਦੀ ਦਾ ਕਿਹੜੇ ਕਿਹੜੀ ਥਾਂ ਗਿਆ ਸੀ। ਉਹ ਇੰਨੀ ਅੱਜ ਕੱਲ੍ਹ ਟੈਕਨੋਲੋਜੀ ਐਡਵਾਂਸ ਹੋ ਗਈ, ਉਹ ਤੁਹਾਨੂੰ ਕੱਢ ਕੇ ਦੇ ਦਿੰਦੀ ਆ ਵੀ ਇਹ ਜਹਾਜ਼ ਇੰਨੇ ਵਜੇ ਉੜਿਆ, ਉੱਥੇ ਗਿਆ, ਉੱਥੋਂ ਮੁੜਿਆ, ਕਿੱਧਰ ਨੂੰ ਗਿਆ। ਸੋ ਇਹ ਜਿਹੜੀ ਜਾਣਕਾਰੀ ਆ ਬਿਲਕੁਲ ਸਹੀ ਸੀ ਔਰ ਇੱਕ ਆਰਟੀਆਈ ਐਕਟਿਵਿਸਟ ਨੇ ਕੱਢੀ। ਸਾਨੂੰ ਵੀ ਨਹੀਂ ਪਤਾ ਸੀ ਵੀ ਕੋਈ ਇਹੋ ਜਿਹੀ ਐਪ ਹੈਗੀ ਆ, ਤੇ police ਵਾਲਿਆਂ ਨੇ ਪਰਚਾ ਦਰਜ ਕਰਤਾ। ਭਾਈ ਤੁਸੀਂ ਪਹਿਲਾਂ ਕਨਫਰਮ ਤਾਂ ਕਰ ਲਓ, ਤੁਸੀਂ ਚੈੱਕ ਤਾਂ ਕਰ ਲਓ ਕੀ ਇਹ ਝੂਠੀ ਜਾਣਕਾਰੀ ਹੈ। ਜੇ ਝੂਠੀ ਹੈ ਤਾਂ ਤੁਸੀਂ ਪਰਚਾ ਦਰਜ ਕਰਨ ਦੇ ਬਾਰੇ ਸੋਚੋ। ਅਗਲਾ ਪ੍ਰੋਸੈਸ ਹੁੰਦਾ ਹੈ, ਪੱਤਰਕਾਰਾਂ ਤੋਂ ਜੇ ਕੋਈ ਗਲਤੀ ਹੋ ਗਈ ਤੁਸੀਂ ਆਪਣਾ ਖੰਡਨ ਦੇ ਸਕਦੇ ਹੋ, ਔਰ ਪੱਤਰਕਾਰਾਂ ਦਾ ਵੀ ਇਹ ਫਰਜ਼ ਹੈ ਕੋਈ ਵੀ ਖਬਰ ਚਲਾਉਣ ਤੋਂ ਪਹਿਲਾਂ ਦੂਜੀ ਧਿਰ ਦਾ ਪੱਖ ਜਾਣ ਲਿਆ ਜਾਵੇ। ਇੱਕ ਤਰਫਾ ਖਬਰ ਕਦੇ ਕਿਸੇ ਵੀ ਪੱਤਰਕਾਰ ਨੂੰ ਚਲਾਉਣੀ ਨਹੀਂ ਚਾਹੀਦੀ। ਪਰ ਅਫਸੋਸ ਇਹ ਵੀ ਹੈ ਕਿ ਜਿਹੜੇ ਸਾਡੇ ਪੱਤਰਕਾਰ ਵੀਰ ਨੇ ਉਹ ਇਸ ਚੀਜ਼ ਦਾ ਧਿਆਨ ਨਹੀਂ ਰੱਖਦੇ। ਧਿਆਨ ਇਸ ਕਰਕੇ ਨਹੀਂ ਰੱਖਦੇ ਕਿ ਉਹਨਾਂ ਦੀ ਜਿਹੜੀ ਟ੍ਰੇਨਿੰਗ ਆ ਉਹ ਪ੍ਰੋਪਰ ਨਹੀਂ ਹੁੰਦੀ। ਪ੍ਰੋਪਰ ਕਿਉਂ ਨਹੀਂ ਹੁੰਦੀ? ਜਦੋਂ ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲਦੀ। ਜੇ ਅਦਾਰੇ ਜਿਵੇਂ ਵੱਡੇ ਅਦਾਰੇ ਨੇ, ਖਾਸ ਕਰਕੇ ਪੰਜਾਬੀ ਹਿੰਦੀ ਵਾਲੇ ਅਖਬਾਰ ਹੈ, ਤੁਹਾਨੂੰ ਹੈਰਾਨੀ ਹੋਊਗੀ ਫੀਤਾ ਮਾਰ ਕੇ ਖਬਰ ਤੇ ਪੈਸੇ ਦਿੰਦੇ। ਕਦੇ ਸੁਣਿਆ ਤੁਸੀਂ? ਜੇ ਖਬਰ ਦੀ ਲੰਬਾਈ ਇੰਨੀ ਹੈ ਤਾਂ ਤੇਰੇ ਦੋ ਰੁਪਈਏ ਬਣ ਗਏ, ਆਹ ਤੇਰੇ ਚਾਰ ਰੁਪਈਏ ਬਣ ਗਏ। ਇਹ ਫੀਤਾ ਮਾਰ ਕੇ ਜਿਹੜੇ ਸਾਡੇ ਸਟ੍ਰਿੰਗਰ ਹੈ, ਜਿਨ੍ਹਾਂ ਨੂੰ ਅਸੀਂ ਕਹਿ ਲਓ ਵੀ ਟੈਂਪਰੇਰੀ ਪੱਤਰਕਾਰ ਨੇ, ਮੈਂ ਅਖਬਾਰਾਂ ਦੇ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਪਰ ਇਹ ਸਾਰੇ ਜ਼ਿਆਦਾਤਰ ਪੰਜਾਬੀ ਹਿੰਦੀ ਦੇ ਅਖਬਾਰ ਨੇ ਜਿਹੜੇ ਫੀਤਾ ਮਾਰ ਕੇ ਪੱਤਰਕਾਰਾਂ ਦਾ ਸ਼ੋਸ਼ਣ ਕਰ ਰਹੇ ਆ। ਸਾਰਾ ਦਿਨ ਤਾਂ ਉਹ ਭੱਜਦਾ ਰਹੇ, ਖਬਰਾਂ ਇਕੱਠੀਆਂ ਕਰਦਾ ਰਹੇ, ਸ਼ਾਮ ਨੂੰ ਕਹੇ ਸਾਨੂੰ ਤੁਸੀਂ ਤਿੰਨ ਵਜੇ ਤੋਂ ਪਹਿਲਾਂ ਭੇਜੋ, ਹੈਂਜੀ। ਹੁਣ ਤਾਂ ਖੈਰ ਈਮੇਲ ਆ ਗਈ, ਪਹਿਲਾਂ ਸਾਡੇ ਜ਼ਮਾਨੇ 'ਚ ਤਾਂ ਆਪ ਜਾ ਕੇ ਦੇਣੀ ਪੈਂਦੀ ਸੀ। ਬੱਸ 'ਤੇ ਚੜ੍ਹੋ ਜਾਂ ਆਪਣੇ ਸਕੂਟਰ 'ਤੇ ਜਾਓ, ਦੇ ਕੇ ਆਓ। ਜੇ ਫੈਕਸ ਕਰੋਗੇ, ਫੈਕਸ ਵੀ ਪ੍ਰਾਈਵੇਟ ਕਰੋ, ਕੋਈ ਪੈਸੇ ਤੁਹਾਨੂੰ ਅਖਬਾਰ ਦਿੰਦਾ ਨਹੀਂ ਸੀ। ਸੋ ਇਹ ਹਾਲਾਤਾਂ 'ਚ ਪੱਤਰਕਾਰ ਕੰਮ ਕਰਦੇ ਰਹੇ ਆ। ਖੈਰ ਹੁਣ ਟੈਕਨੋਲੋਜੀ ਵੱਧ ਗਈ, ਪਰ ਪੱਤਰਕਾਰਾਂ ਨਾਲ ਧੱਕਾ ਹੋ ਰਿਹਾ। ਔਰ ਪੱਤਰਕਾਰਾਂ ਨੂੰ ਮੈਂ ਸੋਚਦਾ ਮੋਦੀ ਸਰਕਾਰ ਹੋਵੇ ਜਾਂ bhagwant mann ਦੀ ਹੋਵੇ, ਮੈਂ ਅੱਜ ਹੀ ਫਿਗਰ ਲੈ ਕੇ ਆਇਆ ਕਿ ਪਿਛਲੇ ਦੋ ਸਾਲ 'ਚ ਪੱਤਰਕਾਰਾਂ ਨੂੰ ਖਰੀਦਿਆ ਕਿਵੇਂ ਜਾਂਦਾ, ਪੱਤਰਕਾਰਾਂ ਦੇ ਅਦਾਰਿਆਂ ਨੂੰ ਕਿਵੇਂ ਖਰੀਦਾ ਖਰੀਦਿਆ ਜਾਂਦਾ। ਇਹਨਾਂ ਨੂੰ ਜੀ punjab ਸਰਕਾਰ ਨੇ ਬਾਈ ਤੋਂ ਚੌਵੀ ਤੱਕ ਸੱਤ ਸੌ ਪਚਾਸੀ ਕਰੋੜ ਇੱਕ ਲੱਖ ਬਾਈ ਹਜ਼ਾਰ ਛੇ ਸੌ ਅੱਸੀ ਪੈਸਿਆਂ ਦੇ ਇਸ਼ਤਿਹਾਰ ਵੰਡੇ। ਦੁਬਾਰਾ ਸੁਣ ਲਓ ਫਿਗਰ, ਤੁਹਾਨੂੰ ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ। ਸੱਤ ਸੌ ਪਚਾਸੀ ਕਰੋੜ ਇੱਕ ਲੱਖ ਬਾਈ ਹਜ਼ਾਰ ਛੇ ਸੌ ਅੱਸੀ, ਇੰਨੇ ਪੈਸਿਆਂ ਦੇ ਇਸ਼ਤਿਹਾਰ ਦੇ ਕੇ ਜਿਹੜੇ ਵੱਡੇ ਅਖਬਾਰ ਹੈ ਉਹਨਾਂ ਦੇ ਮਾਲਕਾਂ ਦੇ ਮੂੰਹ ਬੰਦ ਕਰ ਦਿੰਦੇ ਆ। ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੈਨਲ ਮਸ਼ਹੂਰ ਨੇ, ਨਾਂ ਤਾਂ ਨਹੀਂ ਲਊਂਗਾ ਕਿਸੇ ਦਾ, ਉਹਨਾਂ ਦੇ ਮੂੰਹ 'ਚ ਵੀ ਇਹ ਬੁਰਕੀ ਪਾਈ ਜਾਂਦੀ ਹੈ। ਜਦੋਂ ਬੁਰਕੀ ਪੈ ਜਾਂਦੀ ਹੈ, ਫਿਰ ਇਹ ਸਰਕਾਰ ਦੇ ਸੋਹਲੇ ਗਾਣ ਲੱਗ ਜਾਂਦੇ ਨੇ। ਔਰ ਜਿਹੜੀ ਆਜ਼ਾਦ ਪੱਤਰਕਾਰੀ ਹੈ, ਮੈਂ ਸਾਰਿਆਂ ਨੂੰ ਕਹਿਣਾ ਵੀ ਤੁਸੀਂ ਸਰਕਾਰੀ ਇਸ਼ਤਿਹਾਰ ਨੂੰ ਹੱਥ ਜੋੜੋ, ਪਾਸੇ ਰਹੋ। ਜੇ ਤੁਸੀਂ ਆਜ਼ਾਦ ਰਹਿਣਾ ਹੈ, ਆਜ਼ਾਦ ਰਹਿ ਕੇ ਹੀ ਤੁਸੀਂ ਲੋਕਾਂ ਦੀ ਗੱਲ ਕਰ ਸਕਦੇ ਹੋ। ਔਰ ਮੈਂ ਆਪਣੇ ਨਿੱਜੀ ਮਾਮਲਿਆਂ ਤੇ ਗੱਲ ਨਹੀਂ ਕਰੂੰਗਾ, ਕਿਉਂਕਿ ਇਹਨਾਂ ਨੇ, ਪ੍ਰਸ਼ਾਸਨ ਨੇ ਮੇਰੇ ਨਾਲ ਜਿਹੜਾ ਧੱਕਾ ਕੀਤਾ ਉਹ ਕਿਸੇ ਫੇਰ ਦਿਨ ਸਹੀ। bhagwant mann ਦੇ ਵਿਰੁੱਧ ਸਭ ਤੋਂ ਪਹਿਲੀ ਖਬਰ ਜਦੋਂ ਇਹ ਸ਼ਰਾਬੀ ਹਾਲਤ 'ਚ ਫਰੈਂਕਫਰਟ ਜਰਮਨੀ ਦੇ ਏਅਰਪੋਰਟ 'ਚੋਂ ਲਾਹਿਆ ਗਿਆ ਸੀ ਗੋਰੇ ਪਾਇਲਟ ਵੱਲੋਂ, ਉਹ ਮੈਂ ਲਾਈ ਸੀ। ਉਦੋਂ ਬਾਅਦ ਫਿਰ ਇਹਨੂੰ ਮੇਰੇ ਨਾਲ ਹਰਖ ਸੀ। ਫਿਰ ਇੱਕ ਇਹਦਾ ਮੀਡੀਆ ਐਡਵਾਈਜ਼ਰ ਹੈ, ਉਹਨੂੰ ਵੀ ਮੈਂ ਚੰਗੀ ਤਰ੍ਹਾਂ ਐਕਸਪੋਜ਼ ਕੀਤਾ। ਸੋ ਜਦੋਂ ਤੁਸੀਂ ਤਕੜੇ ਬੰਦਿਆਂ ਨੂੰ, ਸ਼ਕਤੀਸ਼ਾਲੀ ਬੰਦਿਆਂ ਨੂੰ ਐਕਸਪੋਜ਼ ਕਰਦੇ ਹੋ, ਬੇਨਕਾਬ ਕਰਦੇ ਹੋ, ਇਹ ਤੁਹਾਡੇ ਵੈਰ ਪੈ ਜਾਂਦੇ ਆ। ਪਰ ਪੱਤਰਕਾਰ ਦਾ ਫਰਜ਼ ਹੈ ਕਿ ਉਹ ਠੱਗਾਂ ਨੂੰ ਬੇਨਕਾਬ ਕਰੇ, ਕਿਉਂਕਿ ਤੁਸੀਂ ਦੇਖੋ ਭਾਵੇਂ ਅਫਸਰ ਹੈ, I A S, I P S, politician ਹੈ, ਇਹਨਾਂ ਨੂੰ ਕੋਰਟਾਂ ਸਜ਼ਾ ਦੇਣ 'ਚ ਬਹੁਤ ਸਮਾਂ ਲਾਉਂਦੀਆਂ। ਇਹਨਾਂ ਨੂੰ ਇੱਕ ਸਜ਼ਾ ਬਹੁਤ ਛੇਤੀ ਜਿਹੜੀ ਮਿਲਦੀ ਹੈ ਕਿ ਇਹਨਾਂ ਦੀ ਖਬਰ ਲਾ ਕੇ ਨੰਗਾ ਕਰਕੇ ਚੌਂਕ 'ਚ ਖੜ੍ਹੇ ਕਰ ਦਿਓ, ਉਹ ਮਤਲਬ ਕਿ ਕੁਇਕ ਜਸਟਿਸ ਆ। ਸੋ ਮੀਡੀਆ ਕਰ ਸਕਦਾ। ਮੀਡੀਆ ਨਾਲ ਤੁਸੀਂ ਅੱਜ ਖੜ੍ਹੇ ਹੋ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਨੂੰ ਆਗਿਆ ਦਿਓ ਜੀ, ਸਤਿ ਸ਼੍ਰੀ ਅਕਾਲ।
ਤੁਹਾਡੀ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਪੰਜ ਸਾਲ ਟਾਈਮ ਹੁੰਦਾ। ਇੱਥੇ ਤਾਂ ਸਾਡੇ ਬਾਬੇ ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ ਸਾਲ ਹੋ ਗਏ ਜਥੇਬੰਦੀਆਂ 'ਚ ਲੱਗੇ ਰਹੇ ਨੇ ਤੇ ਇਹ ਲੱਗੇ ਹੀ ਰਹਿਣਗੇ।
ਤਾਂ ਮੁੱਦੇ ਬਹੁਤ ਨੇ, ਪਰ ਅੱਜ ਜਿਹੜਾ ਮੁੱਦਾ ਹੈ ਬਿਜਲੀ ਦਾ, ਸਾਡੇ ਇੱਧਰ ਤਾਂ ਬਿਜਲੀ ਹੁਣ ਆਉਣ ਹੋਣ ਲੱਗੀ ਆ ਵੀਹ ਸਾਲ ਤੋਂ, ਨਹੀਂ ਤਾਂ ਪਹਿਲਾਂ ਬੱਤੀ ਮਾੜੀ ਮਾੜੀ ਤਾਰ ਹੀ ਆਉਂਦੀ ਸੀ। ਡੇਰਾਬੱਸੀ ਹਲਕਾ ਆਪਣਾ ਇੱਧਰ ਸਾਡਾ ਡਿੰਮੇ ਆਉਂਦੀ ਸੀ, ਪਾਵਰ ਪਾਵਰ ਡਿੰਮ, ਇਹੀ ਇਸ ਚ ਉਲਝੇ ਰਹਿੰਦੇ ਸੀ ਵੀ ਕਦੀ ਡਿੰਮ ਆਈ, ਕਦੀ ਪਾਵਰ ਆ ਗਈ। ਤਾਂ ਹੁਣ ਵੀਹ ਕੁ ਸਾਲ ਦੇਖੇ ਵੀ ਲਾਈਟ ਕਿੱਦਾਂ ਆ ਰਹੀ ਹੈ। ਹੁਣ ਹੁਣ ਇਹ ਸਰਕਾਰਾਂ ਇਹ ਕੋਆਪਰੇਟ ਘਰਾਣਿਆਂ ਦੇ ਹੇਠਾਂ ਲੱਗ ਕੇ ਜਿਹੜੇ ਆਪਣੇ ਗਰੀਬ ਵਰਗ ਨੇ, ਪਿੰਡਾਂ ਵਾਲੇ, ਹੁਣ ਇਹ ਇੱਕ ਇੱਕ ਪਾਸੇ ਤਾਂ ਬਿਜਲੀ ਫ੍ਰੀ ਕਰ ਰਹੇ ਨੇ ਕਿ ਅਸੀਂ ਬਿਜਲੀ ਫ੍ਰੀ ਕਰਤੀ ਜੀ, ਤੇ ਦੂਜੇ ਪਾਸੇ ਜਿਵੇਂ ਦੋ ਧਾਰੀ ਤਲਵਾਰ ਨਹੀਂ ਹੁੰਦੀ, ਤੇ ਦੂਜੇ ਪਾਸੇ ਸਰਕਾਰੀ ਮਹਿਕਮਾ ਹੀ ਖਤਮ ਕਰੀ ਜਾ ਰਹੇ ਨੇ ਕਿ ਮਹਿਕਮਾ ਹੀ ਖਤਮ ਕਰ ਦਿਓ।
ਸਾਰੀਆਂ ਹੀ ਕਿਸਾਨ ਯੂਨੀਅਨਾਂ, ਸਾਡੀਆਂ ਧਰਾਤਰੀ ਜਥੇਬੰਦੀਆਂ, ਚਾਹੇ ਉਹ ਪੈਨਸ਼ਨ ਯੂਨੀਅਨ ਹੋਵੇ ਜਾਂ ਜਿੰਨੀਆਂ ਮੁਲਾਜ਼ਮ ਜਥੇਬੰਦੀਆਂ, ਸਭ ਤੋਂ ਪਹਿਲਾਂ ਇੱਥੇ ਸ਼ਮੂਲੀਅਤ ਕਰਨ ਵਾਲੇ ਸਾਰੇ ਮੇਰੇ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਮੁੱਦੇ ਤੇ ਅਸੀਂ ਇਕੱਠੇ ਹੋਏ ਹਾਂ, ਸਭ ਤੋਂ ਪਹਿਲਾਂ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਇਹ ਜਿਹੜਾ ਇੱਕ ਹਮਲਾ ਕੱਲਾ ਕਿਸਾਨਾਂ ਤੇ ਨਹੀਂ ਹੈ, ਕੱਲਾ ਮਜ਼ਦੂਰਾਂ ਤੇ ਨਹੀਂ ਹੈ, ਇਹ ਸਾਰੇ ਵਰਗ, ਚਾਹੇ ਕੰਮ ਕਰਨ ਵਾਲੇ ਕਾਮੇ ਨੇ, ਚਾਹੇ ਬਿਜਲੀ ਫੂਕਣ ਵਾਲਾ ਕੋਈ ਵੀ ਮਤਲਬ ਇਨਸਾਨ ਹੈ, ਇਹ ਸਾਰੇ ਤੇ ਹੀ ਹੈ। ਅਸਲ 'ਚ ਇਹਦੇ ਵਿੱਚ ਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਸੈਂਟਰ ਗਵਰਨਮੈਂਟ, ਇਹ ਜਿਹੜੀ ਸਾਡੀ ਸਟੇਟ ਗਵਰਨਮੈਂਟ ਹੈ ਇਹਦਾ ਵੀ ਯੋਗਦਾਨ ਉਨਾ ਹੀ ਹੈ, ਕਿਉਂਕਿ ਕੁਝ ਪਾਵਰਾਂ ਸਟੇਟ ਗਵਰਨਮੈਂਟ ਦੇ ਹੱਥ ਵੀ ਹੁੰਦੀਆਂ ਨੇ, ਜਿਹੜੀਆਂ ਕਿਸੇ ਨਾ ਕਿਸੇ ਤਰੀਕੇ ਇਹ ਬਿੱਲ ਪਾਸ ਕਰਕੇ ਸੈਂਟਰ ਗਵਰਨਮੈਂਟ ਆਪਣੇ ਹੱਥ 'ਚ ਲੈਣ ਵਾਸਤੇ ਇਹ ਸਾਰੇ ਜਿਹੜੇ ਅਪਣਾ ਰਿਹਾ ਹੈ ਹੱਥਕੰਡੇ। ਇਹਦੇ ਨਾਲ ਹੋਣਾ ਕੀ ਹੈ, ਵੈਸੇ ਤਾਂ ਬੁਲਾਰੇ ਪਹਿਲਾਂ ਚਾਨਣਾ ਪਾ ਵੀ ਚੁੱਕੇ ਨੇ, ਮੈਂ ਥੋੜ੍ਹਾ ਜਿਹਾ ਫਿਰ ਵੀ ਉਹ ਗੱਲ ਤੇ ਜਾਣਾ ਚਾਹਾਂਗਾ ਕਿ ਅੱਜ ਆਪਾਂ ਨੂੰ ਇਹ ਚੀਜ਼ ਬਹੁਤ ਛੋਟੀ ਲੱਗਦੀ ਹੈ। ਜਿਵੇਂ ਪਹਿਲਾਂ ਪ੍ਰਚਾਰ ਸ਼ੁਰੂ ਹੋਇਆ ਸੀ ਆਪਣਾ ਤਿੰਨ ਕਾਲੇ ਕਾਨੂੰਨਾਂ ਵਾਲਾ, ਲੋਕਾਂ ਨੂੰ ਨਹੀਂ ਸੀ ਪੂਰੀ ਨੌਲੇਜ, ਹੌਲੀ ਹੌਲੀ, ਪਰ ਇਹ ਬੜੀ ਸਮਝਣ ਦੀ ਲੋੜ ਹੈ, ਕਿਉਂਕਿ ਇਹ ਹਮਲਾ ਕੱਲਾ ਪ੍ਰਾਈਵੇਟ ਕਰਨ ਵਾਸਤੇ ਨਹੀਂ ਹੈ। ਇਹ ਜਿਹੜੀਆਂ ਤਿੰਨ ਸੌ ਯੂਨਿਟਾਂ ਜਾਂ ਜਿਹੜੀ ਆਪਣੀ ਮੋਟਰਾਂ ਵਾਸਤੇ ਬਿਜਲੀ ਫ੍ਰੀ ਹੈ, ਉਹ ਵੀ ਸਾਥੀਓ ਇਸ ਹਮਲੇ ਨਾਲ ਖਤਮ ਹੋਣ ਦੇ ਕਿਨਾਰੇ ਤੇ ਹੀ ਹੈ, ਕਿਉਂਕਿ
ਸੁਪਨੇ ਸਰਕਾਰ ਪਹਿਲਾਂ ਦਿਖਾ ਕੇ ਫਿਰ ਉਹ ਕਿਹੜੇ ਹਿਸਾਬ ਨਾਲ ਚਕਨਾਚੂਰ ਕਰਦੀ ਹੈ, ਉਹ ਆਪਾਂ ਹਿਸਾਬ ਲਾ ਲਓ। ਇਹ ਜੀਓ, ਏਅਰਟੈਲ, ਵੋਡਾਫੋਨ ਕੰਪਨੀਆਂ ਨੇ, ਪ੍ਰਾਈਵੇਟ ਕੰਪਨੀਆਂ ਨੇ, ਇਹਨਾਂ ਨੇ ਕਬਜ਼ਾ ਕਰਵਾ ਕੇ ਬੀਐਸਐਨਐਲ ਖਤਮ ਕਰਤਾ। ਸੇਮ ਉਹੀ ਤਰਜ਼ ਤੇ ਬਿਜਲੀ ਬਿੱਲ ਜਿਹੜਾ ਲੈ ਕੇ ਆ ਰਹੇ ਨੇ ਦੋ ਹਜ਼ਾਰ ਪੱਚੀ। ਅਸਲ 'ਚ ਪਹਿਲਾਂ ਕੀ ਸੀਗਾ, ਸੱਤਰ ਪਝੱਤਰ ਤੱਕ ਪੰਦਰਾਂ ਕੁ ਰੁਪਏ ਉੱਕਾ ਚੁੱਕਾ ਸਾਡੇ ਤੋਂ ਬਿੱਲ ਲੈਂਦੇ ਸੀਗੇ। ਇਹ ਉੱਕਾ ਚੁੱਕਾ ਬਿੱਲ ਲੈਂਦੇ ਸੀਗੇ। ਫਿਰ ਇਹਨੇ ਕਿਆ ਕਰਿਆ, ਇਹ ਚੱਕਰੀ ਵਾਲੇ ਮੀਟਰ ਆ ਗਏ। ਚੱਕਰੀ ਵਾਲੇ ਮੀਟਰ ਨਾਲ ਇਹਨਾਂ ਲੋਕਾਂ ਨੂੰ ਕਿਆ ਲਾਲਚ ਦਿੱਤਾ, ਕਹਿੰਦੇ ਜੀ ਬਈ ਕਿਸੇ ਦੇ ਘਰ ਇੱਕ ਬੱਲਬ ਹੈ, ਉਸ ਟਾਈਮ ਹੁੰਦੀ ਵੀ ਇਹ ਚੀਜ਼ਾਂ ਸੀ, ਕਿਸੇ ਦੇ ਘਰ ਇਕੱਲਾ ਪੱਖਾ ਹੈ, ਵੀ ਸਾਨੂੰ ਐ ਲੱਗਦਾ ਹੈ ਵੀ ਤੁਹਾਡਾ ਬਿੱਲ ਜ਼ਿਆਦਾ ਆਉਂਦਾ ਹੈ, ਵੀ ਹੁਣ ਜੇ ਅਸੀਂ ਮੀਟਰ ਲਾਵਾਂਗੇ ਤਾਂ ਤੁਸੀਂ ਜਿੰਨੀ ਕੁ ਬਿਜਲੀ ਫੂਕੋਗੇ ਨਾ, ਤੁਹਾਨੂੰ ਉਨਾ ਕੁ ਬਿੱਲ ਆਊਗਾ। ਉਹ ਤੋਂ ਬਾਅਦ ਇਹਨੇ ਮੀਟਰ ਲਾਣੇ ਸ਼ੁਰੂ ਕਰੇ। ਮੀਟਰ ਲਾਉਣ ਤੋਂ ਬਾਅਦ ਹੋਇਆ ਉਹੀ ਜਿਹੜੇ ਨੇ ਸੁਪਨੇ ਦਿਖਾਏ ਸੀ, ਕਿਸੇ ਦਾ ਬਿੱਲ ਪੰਜ ਰੁਪਏ ਆ ਗਿਆ, ਕਿਸੇ ਦਾ ਸੱਤ ਆ ਗਿਆ, ਕਿਸੇ ਦਾ ਅੱਠ ਆ ਗਿਆ। ਲੋਕਾਂ ਨੇ ਕਿਹਾ ਯਾਰ ਇਹ ਤਾਂ ਬੜਾ ਵਧੀਆ ਹੋ ਗਿਆ, ਉੱਕੇ ਚੁੱਕੇ ਤਾਂ ਹੀ ਘੱਟ ਸੀਗੇ, ਵੀ ਇਹ ਤਾਂ ਵਧੀਆ ਕੰਮ ਕਰਿਆ ਸਰਕਾਰ ਨੇ। ਪਰ ਹੌਲੀ ਹੌਲੀ ਉਹ ਗੱਲ ਵੱਧਦੀ ਵੱਧਦੀ ਅੱਜ ਸਮਾਰਟ ਮੀਟਰਾਂ ਤੇ ਪਹੁੰਚ ਗਈ।
ਦੇਸ਼ ਨੂੰ ਬੇਰੁਜ਼ਗਾਰੀ ਵੱਲ ਧੱਕ ਰਹੀਆਂ ਸਰਕਾਰਾਂ। ਤੇ ਆਪਾਂ ਨੂੰ ਬਾਈ ਜੀ, ਕਿਉਂਕਿ ਕਹਿਣਾ ਲੋਕਾਂ ਦਾ ਉਹ ਹੈ ਥੋੜ੍ਹਾ ਪਿੱਛੇ ਹਟ ਗਏ, ਪਰ ਜੇ ਲੋਕਾਂ ਦੀ ਆਸ ਹੈ ਤਾਂ ਕਿਸਾਨ ਜਥੇਬੰਦੀਆਂ ਦੇ ਉੱਪਰ ਬਹੁਤ ਬੜੀ ਆਸ ਹੈ ਪੂਰੇ ਹਿੰਦੁਸਤਾਨ 'ਚ। ਤੇ ਭਰਾਓ, ਆਹੀ ਬੇਨਤੀ ਕਰਨ ਆਏ ਆ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਵੱਧ ਤੋਂ ਵੱਧ ਜੁੜੋ ਜੇ ਕਿਸੇ ਵੀ ਮਸਲੇ ਨੂੰ ਹੱਲ ਕਰਾਉਣਾ, ਕਿਉਂਕਿ ਸਰਕਾਰ ਇੰਨੀ ਜ਼ੁਬਰ ਜ਼ੁਲਮ ਕਰ ਰਹੀ ਹੈ ਕਿ ਜਿਹੜੇ ਮਸਲੇ ਨਹੀਂ ਹੱਲ ਹੋ ਸਕਦੇ ਉਹ ਲੋਕਾਂ ਦੇ ਥੋਪ ਰਹੀ ਹੈ ਸਰਕਾਰਾਂ। ਚਾਹੇ ਲਾ ਲਓ ਆਪਾਂ ਜ਼ਮੀਨਾਂ ਵੇਚ ਰਹੀਆਂ, ਹੁਣ ਜ਼ਮੀਨਾਂ ਦੇ ਹੱਕ ਰੱਖ ਲਈ, ਕਿਉਂਕਿ ਸਰਕਾਰੀ ਜ਼ਮੀਨਾਂ ਜਿਹੜੀਆਂ ਆਉਣ ਵਾਲੇ ਭਵਿੱਖ 'ਚ ਕੰਮ ਆਉਣੀਆਂ, ਸਰਕਾਰਾਂ ਉਹਨਾਂ ਨੂੰ ਵੇਚ ਰਹੀਆਂ। ਬਿਜਲੀ ਬਿੱਲ ਪਰ ਉਹ ਕਹਿਣਾ ਤੁਹਾਡੇ ਠੀਕ ਹੈ, ਤੇ ਉਹ ਜਦੋਂ ਚਿੱਪ ਵਾਲੇ ਮੀਟਰ ਲਾ ਜਾਣੇ, ਜਦੋਂ ਲਾਈਟ ਪਾਏ ਬੰਦ ਹੋ ਜਾਣੀ, ਉੱਧਰ ਆਪਾਂ ਨੇ ਰੋਟੀ ਦਾ ਟਾਈਮ ਹੋਣਾ, ਉੱਧਰ ਰੀਚਾਰਜ ਨਹੀਂ ਕਰਾ ਹੋਣਾ। ਸਿਰਫ ਕਿਸਾਨ ਜਥੇਬੰਦੀਆਂ ਜਿਹੜਾ ਹੁਣ ਤੱਕ ਰੋਕੀ ਬੈਠੀਆਂ, ਸਰਕਾਰ ਨੇ ਧੱਕਾ ਕਰਕੇ ਲਾ ਦੇਣੀਆਂ। ਤੇ ਸਾਰਿਆਂ ਨੂੰ ਆਹੀ ਬੇਨਤੀ ਹੈ, ਜਿਹੜੇ ਨਵੇਂ ਵੀ ਆਏ, ਚਾਹੇ ਕਿਸਾਨ ਜਥੇਬੰਦੀਆਂ ਚਾਹੇ ਮੁਲਾਜ਼ਮ ਜਥੇਬੰਦੀਆਂ, ਕਿ ਵੱਧ ਤੋਂ ਵੱਧ ਜ਼ੁਲਮ ਦੇ ਖਿਲਾਫ ਲੜਨਾ ਆਪਾਂ ਨੂੰ ਇਹ ਪੈਣਾ। ਤੇ ਇਹਨਾਂ ਸ਼ਬਦਾਂ ਨਾਲ ਸਾਰਿਆਂ ਨੂੰ ਮੇਰੀ ਰਾਮ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।